ਪੰਜਾਬ ਦੇ ਵਿੱਚ ਜੋ ਰਲ ਕੇ ਖੇਡ ਰਹੇ ਆ ਕਾਂਗਰਸ ਤੇ ਆਮ ਆਦਮੀ ਪਾਰਟੀ, ਲੁਧਿਆਣੇ 'ਚ ਵੀ ਮੇਅਰ ਬਣਵਾਇਆ, ਉਹਨਾਂ ਨੂੰ ਕਾਉਂਸਲਰ ਦਿੱਤੇ ਆਮ ਆਦਮੀ ਨੂੰ, ਜਲੰਧਰ 'ਚ ਵੀ ਆਮ ਆਦਮੀ ਦਾ ਮੇਅਰ ਬਣਾਇਆ, ਪਟਿਆਲੇ 'ਚ ਵੀ ਬਣਾਇਆ। ਇੱਕ ਵੀ ਜਗ੍ਹਾ ਪਟਿਆਲੇ ਕੀ ਕੁਛ ਨਹੀਂ ਹੋਇਆ, ਇੱਕ ਜਗ੍ਹਾ ਕਾਂਗਰਸ ਨੇ ਵਿਰੋਧ ਕੀਤਾ, ਇੱਕ ਜਗ੍ਹਾ ਇਹਨਾਂ ਦਾ ਪ੍ਰਧਾਨ ਵਿਰੋਧ ਕਰਨ ਗਿਆ, ਇੱਕ ਦਿਨ ਇਹਨਾਂ ਦਾ ਸੀਐਲਪੀ ਲੀਡਰ ਵਿਰੋਧ ਕਰਨ ਗਿਆ। ਰਲ ਕੇ ਪਟਿਆਲੇ ਵੀ ਉਹਨਾਂ ਨੂੰ ਬੰਦੇ ਦਿੱਤੇ, ਲੁਧਿਆਣੇ ਵੀ ਬੰਦੇ ਦਿੱਤੇ, ਜਲੰਧਰ ਵੀ ਬੰਦੇ ਦਿੱਤੇ। ਤੇ ਹੁਣ ਹਾਲਾਤ ਦੇਖੋ, ਕੱਲ ਕੀ ਪ੍ਰਧਾਨ ਕਾਂਗਰਸ ਦਾ ਕਹਿੰਦਾ ਵੀ ਮੈਂ ਕਿਸ 'ਚ ਆਪਣੇ ਕਾਉਂਸਲਰਾਂ ਨੂੰ ਲੈ ਕੇ ਗਏ ਆ, ਬੱਸ 'ਚ ਬਿਠਾ ਕੇ। ਮੈਂ ਉਹਨਾਂ ਨੂੰ ਕਿਹਾ ਵੀ ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਦੇ ਵਿੱਚ ਅਸੀਂ ਸਾਰੇ ਕਾਉਂਸਲਰ ਨੇ ਜਿਹੜੇ ਉਹ ਬਿਠਾ ਕੇ ਲੈ ਕੇ ਆਵਾਂਗੇ ਤੇ ਅਸੀਂ ਉਹਨਾਂ ਨੂੰ ਜਿੱਥੇ ਵੋਟ ਪੈਣੀ ਸੀ ਉੱਥੇ ਲੈ ਕੇ ਜਾਵਾਂਗੇ। ਇਹ ਸੀਐਲਪੀ ਲੀਡਰ ਬਾਜਵਾ ਸਾਹਿਬ ਤੇ ਵੜਿੰਗ ਸਾਹਿਬ ਦੇ ਬਿਆਨ ਨੇ ਵੀ ਸਾਨੂੰ ਉਸ ਬੱਸ ਦੇ ਬਾਰੇ ਕਿਹਾ ਗਿਆ, ਅਸੀਂ ਉਸ ਬੱਸ ਨੂੰ ਕਿਹਾ ਭੇਜ ਦਿਓ, ਅਸੀਂ ਬੱਸ 'ਚ ਬਹਿ ਕੇ ਆ ਗਏ। ਇਹ ਬੱਸ ਖੇਲਣਾ, ਇਹ ਉਹੀ ਬੱਸ ਤਾਂ ਨਹੀਂ ਗੀ ਜਿਹੜੀ ਭਗਵੰਤ ਮਾਨ ਸਾਹਿਬ ਨੇ ਉਹ ਖਾਸ ਤੌਰ ਤੇ ਰਾਜਾ ਵੜਿੰਗ ਨੂੰ ਡਰਾਉਣ ਖਾਤਰ ਰੱਖੀ ਹੋਈ ਆ। ਜਿਹੜੀ ਬੱਸ ਦੀ ਗੱਲ ਬਾਡੀਆਂ ਦੀ ਉਹ ਵਿਧਾਨ ਸਭਾ 'ਚ ਕਰਦੇ ਆ, ਬਾਰ-ਬਾਰ ਕਰਦੇ ਆ, ਤੇ ਉਹੀ ਬੱਸ ਕਿਉਂ ਇੱਕ ਪੁਲਿਸ ਕਮਿਸ਼ਨਰ ਦੇ, ਇੱਕ ਆਮ ਆਦਮੀ ਦੀ ਸਰਕਾਰ ਦੇ ਕਹਿਣ ਤੇ ਉਹ ਬੱਸ ਤੁਸੀਂ ਮੰਨੀ ਉਸ ਗੱਲ ਨੂੰ, ਤੇ ਉਸ ਬੱਸ 'ਚ ਸਾਰੇ ਬੰਦੇ ਆਪਣੇ ਬਿਠਾ ਕੇ ਤੁਸੀਂ ਉਹਨਾਂ ਨੂੰ ਲੇਟ ਕੀਤਾ। ਇਹ ਸ਼ਰੇਆਮ ਪਤਾ ਲੱਗਦਾ ਵੀ ਰਾਜਾ ਵੜਿੰਗ ਸਾਹਿਬ, ਕਾਂਗਰਸ ਪਾਰਟੀ, ਸਾਰੇ ਕੌਂਸਲਰਾਂ ਕਾਂਗਰਸ ਨਾਲ ਧੋਖਾ ਕਰਕੇ ਉਸ ਬੱਸ 'ਚ, ਬੱਸ ਵੀ ਉਹਨਾਂ ਨੇ ਉਹੀ ਭੇਜੀ ਜਿਹਦੇ ਵਿੱਚ ਬੱਸ ਬਾਡੀਆਂ ਦਾ ਰੌਲਾ ਏ, ਜਿਹਦੇ ਵਿੱਚ ਉਹ 700 ਕਰੋੜ ਦਾ ਸਕੈਂਡਲ ਆ। ਦੇਖੋ ਸਹੀ ਵੀ ਡਰ ਕੀ ਚੀਜ਼ ਹੁੰਦੀ ਆ, ਦਹਿਸ਼ਤ ਕੀ ਚੀਜ਼ ਹੁੰਦੀ ਆ। ਸ਼ਰੇਆਮ ਸਾਰੀ ਕਾਂਗਰਸ ਇੱਕ ਬੱਸ 'ਚ, ਉਹੀ ਬੱਸ ਬਾਡੀ ਵਾਲੀ ਸਕੈਂਡਲ 'ਚ ਸਰਕਾਰ ਨੇ ਉਹ ਦਿਖਾਉਣ ਕੇ ਭੇਜੀ ਵੀ ਰਾਜਾ ਸਾਹਿਬ ਆ ਬੱਸ ਆ ਤੁਹਾਡੀ, ਜਿਹੜੀਆਂ ਬਾਡੀਆਂ ਦਾ ਸਕੈਂਡਲ ਆ। ਉਸੇ ਬੱਸ 'ਚ ਦੇਖੋ ਕਾਉਂਸਲਰ ਬਿਠਾ ਕੇ ਕਾਂਗਰਸ ਨੇ ਲੈ ਕੇ ਆਂਦੇ ਤੇ ਤੋਹਫੇ ਵਿੱਚ ਸਾਰੇ ਕਾਉਂਸਲਰ ਆ ਜਿਹੜੇ ਆਮ ਆਦਮੀ ਨੂੰ ਦਿੱਤੇ। ਇਹ ਗੱਲ ਸਪਸ਼ਟ ਕਰਨੀ ਪਊਗੀ ਕਾਂਗਰਸ ਪਾਰਟੀ ਨੂੰ ਵੀ ਕਿਉਂ ਹਾਈ ਕਮਾਂਡ ਨੂੰ ਪੁੱਛਣਾ ਚਾਹੁੰਦਾ, ਕਿਉਂ ਤੁਹਾਡੇ ਸੀਐਲਪੀ ਲੀਡਰ ਤੇ ਤੁਹਾਡੇ ਪ੍ਰਧਾਨ ਉਹੀ ਬੱਸਾਂ ਦੇ ਵਿੱਚ ਸਰਕਾਰ ਦੀ ਭੇਜੀ ਹੋਈ ਬੱਸ 'ਚ ਕਿਵੇਂ ਤੁਸੀਂ ਲੈ ਕੇ ਆ ਸਕਦੇ ਹੋ ਜੀ? ਤੁਸੀਂ ਬਾਅਦ ਚ ਕਹਿੰਦੇ ਹੋ ਅਸੀਂ ਵਿਸ਼ਵਾਸ ਨਹੀਂ ਕਰਦੇ, ਸਾਡਾ ਰੌਲਾ ਹੈ, ਧਰਨੇ ਦਿੰਦੇ ਹੋ। ਪਹਿਲਾਂ ਉਹਨਾਂ ਦੀ ਬੱਸ 'ਚ ਬੈਠ ਕੇ ਤੁਸੀਂ ਕਿਉਂ ਆਏ ਜੀ? ਤੇ ਉਹਨਾਂ ਨੇ ਤੁਹਾਨੂੰ, ਜੋ ਮੈਨੂੰ ਪਤਾ ਲੱਗਿਆ, ਬਿਲਕੁਲ ਡੀਲ ਹੋਈ, ਇਹ ਗੱਲ ਕਹੀ ਵੀ ਤੁਹਾਡਾ ਸਕੈਂਡਲ ਆ ਜਿਹੜਾ ਨਹੀਂ ਅਸੀਂ ਬਾਹਰ ਉਹ 'ਚ ਅੱਗੇ ਪਰਸਿਊ ਕਰਾਂਗੇ, ਅੱਗੇ ਉਹਨੂੰ ਵਧਾਵਾਂਗੇ। ਉਹ ਬੱਸ ਨਿਸ਼ਾਨੀ ਭੇਜੀ ਤੇ ਉਸ ਬੱਸ 'ਚ ਡਰਦੇ ਸਾਰਿਆਂ ਨੂੰ ਬਿਠਾ ਕੇ ਇਹ ਦੋਨੋਂ ਲੀਡਰ ਲੈ ਕੇ ਆਏ ਤੇ ਸੌਦਾ ਕਰਕੇ ਵੀ ਸਾਨੂੰ ਬਖਸ਼ ਦਿਓ, ਸਾਨੂੰ ਰਹਿਣ ਦਿਓ, ਤੇ ਜਿਹੜਾ ਮੇਅਰ ਆ ਉਹ ਉੱਥੇ ਕਾਂਗਰਸ ਪਾਰਟੀ ਨੇ ਆਮ ਆਦਮੀ ਦਾ ਬਣਾਇਆ। ਇਹ ਬਹੁਤ ਬੜੀ ਗੱਲ ਜਿਹੜੀ ਘਟਨਾਕ੍ਰਮ ਆ ਜਿਹੜਾ ਕੱਲ ਹੋਇਆ।